ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਗੋਰ ਲਫਟੈਣ ਦੇ ਕੋਲੇ ਆਏ ਆ। ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਆਪਾਂ ਅੱਜ ਤੋਂ ਕੁਝ ਇੱਕ ਮੰਥ ਪਹਿਲਾਂ, ਤੇ ਅੱਜ ਸੈਕਿੰਡ ਵੀਡੀਓ ਜਿਹੜੀ ਦੋਸਤੋ ਇੱਕ ਵਾਰੀ ਆਪਾਂ ਫੇਰ ਪਾ ਰਹੇ ਹਾਂ ਵੀਰ ਗੋਰ ਲਫਟੈਣ ਦੀ, ਤੇ ਜਿਹਦੇ ਵਿੱਚ ਅੱਜ ਤੁਹਾਨੂੰ ਦੋ ਤਾਂ ਤੋਕੜ ਬਿਲਕੁਲ ਗੱਭਣ ਆਪਾਂ ਜਿਹੜੀਆਂ ਦੋਸਤੋ ਮੱਝਾਂ ਦਿਖਾ ਦਾਂਗੇ। ਇੱਕ ਮੱਝ ਤੀਜੇ ਨੰਬਰ ਤੇ ਦਿਖਾਵਾਂਗੇ ਦੋਸਤੋ, ਬਿਲਕੁਲ ਤਾਜ਼ੀ ਸੂਣੀ ਹੈ, ਠੀਕ ਆ, ਗੱਭਣ ਆ, ਕਿੰਨਾ ਕੁ ਸਮਾਂ ਹਜੇ ਪਿਆ ਸੂਣ ਦੇ ਵਿੱਚ, ਪ੍ਰੋਪਰ ਗੱਲਬਾਤ ਆਪਾਂ ਕਰ ਲਾਂਗੇ। ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਹੋਵੇਗਾ। ਸੋ ਬਾਕੀ ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ ਤੇ ਜਿਹੜੀ ਮੱਝ ਜਾਂ ਝੋਟੀ ਪਸੰਦ ਆਵੇ, ਉਹਦੀ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਆ, ਤਸੱਲੀ ਆ, ਉਹ ਤੁਸੀਂ ਆਪ ਕਰਨੀ, ਠੀਕ ਹੈ ਜੀ। ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜੀ ਆ ਉਹ ਕ੍ਰਾਈਟੇਰੀਆ ਜ਼ਰੂਰ ਪੂਰਾ ਕਰ ਲਿਓ। ਤੇ ਅੱਜ ਦੋਸਤੋ 1 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਹੋ, ਕੋਈ 5:30 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਤੇ ਕਰਦੇ ਹਾਂ ਗੱਲਬਾਤ ਵੀਰ ਲਫਟੈਣ ਦੇ ਨਾਲ। ਸੋ ਪੁੱਛਦੇ ਹਾਂ ਕੀ ਡਿਟੇਲ ਇਹਨਾਂ ਪਸ਼ੂਆਂ ਦੀ। ਬਾਕੀ ਪਸ਼ੂ ਜਿਹੜੇ ਦੋਸਤੋ ਜਾਇਜ਼ ਹੋਣਗੇ, ਵਾਜਬ ਹੋਣਗੇ, ਤੇ ਕੁਝ ਇੱਕ ਅੱਧੀ ਮੱਝ ਜਿਹੜੀ ਆ ਬਿਲਕੁਲ ਨੇੜੇ ਤੇੜ ਹੋਵੇਗੀ, ਹਾਫ ਸਮਾਂ ਜਿਹੜਾ ਦੋਸਤੋ ਬਿਲਕੁਲ ਗੱਭਣ ਹੋਵੇਗੀ। ਤੇ ਬਾਕੀ ਥਣਾਂ ਦੀ ਪੁੱਛ ਲੈਂਦੇ ਆ, ਰੇਟ ਭਾਅ ਪੜਤਾ ਬਿਲਕੁਲ ਆਪਾਂ ਪੁੱਛ ਕੇ ਤੁਹਾਡੇ ਸਾਹਮਣੇ ਜਿਹੜਾ ਦੋਸਤੋ ਪੇਸ਼ ਕਰ ਦੇਣਾ। ਤੇ ਨੰਬਰ ਜਿਹੜੇ ਆ ਓਨਰ ਦੇ, ਮਾਲਕ ਦੇ, ਬਿਲਕੁਲ ਆਪਾਂ ਹਰ ਵਾਰ ਦੀ ਤਰ੍ਹਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੁੰਦਾ ਤੇ ਗੱਲਬਾਤ ਜਿਹੜੀ ਆ ਕਰ ਸਕਦੇ ਹੋ। ਆਜੋ ਕਰਦੇ ਆ ਗੱਲਬਾਤ। ਹਾਂਜੀ ਵੀਰੇ ਲਫਟੈਣ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਸਭ ਚੜ੍ਹਦੀ ਕਲਾ ਜੀ, ਬੜੀ ਕਿਰਪਾ ਗੁਰੂ ਰਾਮਦਾਸ।
ਤੇ ਇੱਕ ਤਾਂ ਵੀਰ ਇਹ ਦੱਸ ਦਿਓ ਵੀ ਪਸ਼ੂ ਅੱਜ ਜਿਵੇਂ ਮੈਂ ਡਿਕਲੇਅਰ ਕਰਤੇ, ਦੱਸਦੇ ਆ ਵੀ ਤਿੰਨ ਪਸ਼ੂ ਆ।
ਹਾਂਜੀ ਵੀਰ ਜੀ।
ਤੇ ਤੋਕੜ ਗੱਭਣ, ਮਤਲਬ ਕਿ ਪਿਛਲੀ ਵਾਰ ਵੀ ਪਸ਼ੂ ਹੈਗੇ ਸੀਗੇ ਤੇ ਅੱਜ ਵੀ।
ਦੋ ਆਪਣੇ ਕੋਲ ਜੀ ਤੋਕੜਾਂ ਗੱਭਣਾਂ ਆ ਗਿਆ।
ਹਾਂਜੀ।
ਇੱਕ ਆਪਣੇ ਕੋਲ ਕੱਲੀ ਗੱਭਣ ਆ, ਸੂਣ ਵਾਲੀ ਆ ਮੈਂਹ ਤਿਆਰ।
ਅੱਛਾ।
ਦਿਨ 5, 7, 10 ਲੈ ਜੂਗੀ।
ਠੀਕ ਹੈ ਜੀ।
ਹਾਂਜੀ।
ਠੀਕ ਆ, ਤੇ ਕਰੀਏ ਸ਼ੁਰੂਆਤ ਵੀਰ ਲਫਟੈਣ, ਪਹਿਲੇ ਨੰਬਰ ਤੇ ਇਹ ਝੋਟੀ ਦੀ ਕੀ ਡਿਟੇਲ ਆ?
ਇਹ ਡਿਟੇਲ ਵੀਰ ਜੀ, ਇਹ 5 ਮਹੀਨੇ ਗੱਭਣ ਹੈ ਝੋਟੀ।
5 ਮਹੀਨਿਆਂ ਦੀ ਗੱਭਣ ਆ।
ਗੱਭਣ। ਹਾਂਜੀ।
ਹਾਂਜੀ।
ਤੇ ਇਹਦੇ ਥੱਲੇ ਇਸ ਟਾਈਮ ਵੀਰ ਜੀ ਦੁੱਧ ਹੋਊਗਾ 3 ਹੋ ਜੇ, 2.5 ਹੋ ਜੇ।
ਹਾਂਜੀ, ਠੀਕ ਆ ਜੀ, ਇੱਕੇ ਡੰਗ?
ਹਾਂਜੀ, ਇੱਕੋ ਟਾਈਮ ਮਿਲਦੀ ਆ, ਮਿਲਦੀ ਪਹਾੜੇ ਤੇ ਆ।
ਠੀਕ ਹੈ ਜੀ।
ਹਾਂਜੀ।
ਇੱਕੋ ਟਾਈਮ ਜਿਹੜਾ ਦੋਸਤੋ ਮਿਲਦੀ ਆ, ਠੀਕ ਆ, ਤੇ ਪਹਾੜੇ ਤੇ ਮਿਲਦੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਟੀਕਾ ਜਾਂ ਦੂਜਾ ਤੀਜਾ ਲਾਉਣ ਦੀ ਲੋੜ ਨਹੀਂ, ਪਹਾੜੇ ਤੇ ਚਾੜ ਤੇ ਮਿਲਦੀ ਆ। ਤੇ ਕੱਦ ਕਾਠੀ ਤੁਸੀਂ ਵੇਖੋਗੇ, ਫੁੱਲ ਵੱਡੀ ਕੱਦ ਕਾਠੀ ਆ।
5 ਫੁੱਟ 8 ਇੰਚ ਵੀਰ ਜੀ ਮੇਰੀ ਹਾਈਟ ਆ।
ਹਾਂਜੀ।
ਮੈਂ ਵੇਖ ਲਓ ਕਿੱਥੇ ਹੋਣੀ ਮੇਰੇ।
ਬਿਲਕੁਲ, ਮੈਂ ਦੱਸ ਦਿੱਤਾ ਵੀਰ ਲਫਟੈਣ ਵੀ ਬੜੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਹਾਂਜੀ।
ਤੇ ਲੰਬਾਈ ਵੇਲ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਵੇਲ ਵਾਲੇ ਪਾਸਿਓਂ ਵੇਖੋ ਤੁਸੀਂ, ਲੰਬਾਈ ਵੀ ਪੂਰੀ ਆ ਝੋਟੀ ਦੀ, ਤੇ ਕੱਦ ਕਾਠੀ ਦਾ ਉੱਚਾ ਜਿਹੜਾ ਦੋਸਤੋ ਮੈਂ ਦੱਸ ਹੀ ਦਿੱਤਾ। ਤੇ ਸੂਆ ਹੁਣ ਪ੍ਰੈਜ਼ੈਂਟ ਟਾਈਮ ਦੂਜੇ 'ਚ ਚੱਲਣ ਡਈ ਆ ਜਾਂ ਦੂਜੇ ਲਈ ਗੱਭਣ ਆ?
ਦੂਜੇ ਚੱਲਣ ਦੀ ਵੀਰ ਜੀ, ਗਾਂਹ ਤੀਜੇ ਸੂਗੀ।
ਜਾਂ ਤੀਜੇ ਸੂਊਗੀ।
ਹਾਂਜੀ।
ਠੀਕ ਆ। ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੋਸਤੋ ਬਿਲਕੁਲ ਹੁਣ ਦੂਜੇ ਸੂਏ ਦੇ ਵਿੱਚ ਚੱਲਦੀ ਆ, ਤੇ ਅੱਗੇ ਤੀਜੇ ਸੂਏ ਲਈ ਜਿਹੜੀ ਆ ਗੱਭਣ ਆ, ਠੀਕ ਆ। ਤੇ 5 ਮਹੀਨੇ ਦਾ ਜਿਹੜਾ ਸਮਾਂ ਉਹ ਹੋ ਗਿਆ, ਠੀਕ ਆ ਜੀ, ਗੱਭਣ ਦਾ। ਤੇ ਟਾਈਮ ਜਿਹੜਾ ਇੱਕ ਹੀ ਮਿਲਦੀ ਆ, ਇੱਕ ਟਾਈਮ ਇੱਕ ਡੰਗ ਤੁਸੀਂ ਮੰਨ ਕੇ ਜਿਹੜੀ ਇਹ ਖਰੀਦ ਕਰ ਸਕਦੇ ਹੋ। 2.5 ਤੋਂ 3 ਕਿਲੋ ਦੁੱਧ ਜਿਹੜਾ ਹੈਗਾ, ਠੀਕ ਆ।
ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ, ਠੀਕ ਆ। ਤੇ ਮੱਝ ਤੁਹਾਡੇ ਪਸੰਦ ਆਊਗੀ, ਬਾਕੀ ਜਿਹੜੇ ਵੀਰ ਅੱਗੇ ਹੋਰ ਹੱਥ ਸੇਵਾ ਸੂਵਾ ਕਰ ਲੈਣਗੇ। ਤੇ ਜਿਵੇਂ ਜਿੱਡੇ ਕੱਦ ਕਾਠ ਦੀ ਦੋਸਤੋ ਇਹ ਮੱਝ ਹੈਗੀ ਆ, ਤੇ ਬਿਲਕੁਲ ਹੋਰ ਭਰਵੇਂ ਪਿੰਡੇ ਦੀ ਬਣ ਗਈ ਤੇ ਜਿਹੜੀ ਆ ਕਾਫੀ ਹੈਵੀ ਬੋਡੀ weight ਬਣ ਜੂਗੀ ਤੇ ਕੱਦ ਕਾਠੀ ਹੋਰ ਜਿਹੜਾ ਦੋਸਤੋ ਵੱਡਾ ਦਿਖਾਊਗੀ, ਠੀਕ ਆ। ਆਹ ਕਰੋ ਚੈੱਕ।
ਲਿਆਰੀ ਥੋੜੀ ਆਉ ਜੀ ਕਰਦੀ।
ਠੀਕ ਆ, ਬਾਕੀ ਸਿੰਗੀ ਸੁੰਗੀ ਬਹੁਤ ਵਧੀਆ, ਲੰਬਾਈ, ਕੱਦ ਤੇ ਸਿੰਗ ਸੁੰਗ ਦੀ ਬਣਤਰ, ਸ਼ਕੀਨੀ ਵੀ ਪੂਰੀ ਆ। ਆਹ ਕਰੋ ਚੈੱਕ ਜੀ।
ਮੈਂ ਵੀਰ ਜੀ ਉਧਰ ਦੀ ਆ, ਪਰ ਆਪਾਂ ਇਧਰੋਂ ਲਈ ਆ।
ਠੀਕ ਹੈ।
ਹਾਂ, ਮੈਂ ਹਰਿਆਣੇ ਦੀ ਆ, ਪਰ ਆਪਾਂ ਲਈ ਇਧਰੋਂ।
ਅੱਛਾ ਜੀ। ਮੈਂ ਤਾਂ ਹੀ ਆਖਾਂ ਵੀ ਕੱਦ ਕਾਠੀ ਦਾ ਨਾ ਫਰਕ ਜਿਹਾ ਜ਼ਰੂਰ ਲੱਗਦਾ ਵੀ ਐਡੀਆਂ ਝੋਟੀਆਂ ਮੱਝਾਂ ਆਪਣੇ ਬਹੁਤ ਘੱਟ ਹੈ।
ਹਾਂਜੀ, ਆਪਣੇ ਘਾਟੇ ਆ ਵੀਰ ਜੀ।
ਹਾਂ,
ਮੈਂ ਹਰਿਆਣੇ ਦੀ ਆ, ਪਰ ਆਪਾਂ ਇਹ ਨਹੀਂ ਕਹਿਣਾ ਵੀ ਆਪਾਂ ਹਰਿਆਣੇ ਲਿਆਂਦੀ ਆ, ਆਪਾਂ ਇੱਥੋਂ ਲੋਕਲ ਲਈ ਆ।
ਬਾਹ ਉਧਰ ਦਾ ਮਾਲ ਚਲੋ ਇੱਧਰ ਆਇਆ, ਇੱਥੋਂ ਆਪਾਂ ਮਤਲਬ ਕਿ ਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰ ਲਫਟੈਣ, ਥਣਾਂ ਦੀ ਚਵਾਈ ਬਾਰੇ ਜ਼ਰੂਰ ਦੱਸ ਦਿਓ ਵੀ ਜਿੰਨਾ ਦੁੱਧ ਹੈਗਾ ਵੀ ਭਰਾਵ ਨੂੰ ਚੰਗਾ ਥਣਾਂ ਦਾ।
ਵੀਰ ਜੀ, ਚੋਣ ਇੱਕ ਨੰਬਰ ਹੋਊਗੀ। ਜੇ ਚੋਣ 'ਚ ਕੋਈ ਡੰਗਰ 'ਚ ਫਾਲਟ ਹੋਵੇ, ਆਪਾਂ ਪਹਿਲਾਂ ਦੱਸ ਦਾਂਗੇ ਵੀ ਇਹ 'ਚ ਫਾਲਟ ਆ।
ਠੀਕ ਹੈ, ਠੀਕ ਹੈ ਜੀ।
ਆਪਾਂ ਅੱਗੇ ਡੰਗਰ ਵੇਚੇ ਆ, ਸਚਾਈ ਨਾਲ ਡੰਗਰ ਵੇਚੇ ਆ ਕਿ ਡੰਗਰ ਦਾ ਆਪਾਂ ਨੂੰ ਕੋਈ ਉਲਾਂਭਾ ਨਹੀਂ ਆਉਂਦਾ। ਅੱਜ ਤੱਕ ਸਾਨੂੰ ਵੀ ਡੈਡੀ ਦੇ ਨਾਲ ਹੀ ਵਪਾਰ ਕਰਦੇ ਰਹੇ ਆ, 2.5-3 ਸਾਲ ਅਸੀਂ ਕਰਦੇ ਰਹੇ ਵਪਾਰ, ਤੇ ਅੱਜ ਤੱਕ ਸਾਡਾ ਕਿਸੇ ਡੰਗਰ ਦਾ ਨਹੀਂ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਤੋਂ ਡਰ ਕੇ ਆਉਂਦੇ ਆ, ਆਪਾਂ ਨੇ ਅਜੇ ਤੱਕ ਕਿਸੇ ਡੰਗਰ ਦਾ ਨਹੀਂ ਉਲਾਂਭਾ ਆਇਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀਗਾ, ਠੀਕ ਹੈ ਜੀ, ਭਾਊ ਫਤਿਹ ਸਿੰਘ ਹੋਰਾਂ ਦਾ ਵੀ ਉਹਨਾਂ ਨੇ ਵੀ ਕਾਫੀ ਲੰਬਾ ਸਮਾਂ ਵਪਾਰ ਕੀਤਾ, ਪਰ ਜ਼ਿਆਦਾ ਵੱਢ ਕੇ ਨਹੀਂ ਪਸ਼ੂ ਦਿੱਤਾ, ਬਿਲਕੁਲ ਜਾਇਜ਼ ਪਸ਼ੂ ਦਿੰਦੇ ਰਹੇ ਉਹ ਵੀ।
ਅਸੀਂ ਸਾਡੀ ਵੀ ਆਪਣੀ ਵੀ ਜੀ ਇਹੋ ਕੋਸ਼ਿਸ਼ ਆ ਵੀ ਆਪਾਂ ਉਹਦਾ ਨਾਂ ਬਣਾਉਣਾ ਏ, ਵੀ ਜੇ ਉਹਦਾ ਅੱਜ ਤੱਕ ਨਾਂ ਚੱਲਦਾ ਰਿਹਾ, ਵੀ ਲੋਕ ਸਾਡੇ ਇੱਥੇ ਵੀ ਜੀ ਕਿੱਲੇ ਦੇ ਡੰਗਰ ਚੋਣ ਨਹੀਂ ਆਉਂਦੇ ਰਹੇ ਜਦੋਂ ਡੈਡੀ ਦੇ ਹੁੰਦੇ ਆ, ਵਿਸ਼ਵਾਸ 'ਚ ਡੰਗਰ ਲੈ ਜਾਂਦੇ ਰਹੇ ਭਾਊ ਫਤਿਹ ਸਿੰਘ ਕੋਲ।
ਹਾਂ ਹੂੰ ਹੂੰ ਬਿਲਕੁਲ ਜੀ, ਬਿਲਕੁਲ ਸੱਚਾਈ ਹੈ ਜੀ ਇਹ ਤੇ। ਹਾਂ
ਹਾਂਜੀ, ਤੇ ਇਹ ਚੱਕਰ ਆ ਵੀ ਜੇ ਹੁਣ ਆਪਾਂ ਜੇ ਗਲਤ ਕੰਮ ਕਰਾਂਗੇ ਤੇ ਫਿਰ ਆਪਣੇ ਕੋਲ ਕੌਣ ਆਊਗਾ? ਉਹਦਾ ਨਾਮ ਖਰਾਬ ਕਰਨ ਵਾਲੀ ਗੱਲ ਆ।
ਹੂੰ ਬਿਲਕੁਲ, ਉਹ ਬਰਕਰਾਰ ਰੱਖਣਾ ਪੂਰਾ, ਤੇ ਜੋ ਕੁਝ ਹੁੰਦਾ ਵੀਰ ਲਫਟੈਨ ਆਪਾਂ ਤੋਂ ਉਹੀ ਦੱਸਣਾ ਥੱਲੇ, ਠੀਕ ਆ।
ਹਾਂਜੀ ਹਾਂਜੀ, ਸੱਚਾਈ ਦੱਸਾਂਗੇ ਵੀਰ ਜੀ।
ਤੇ ਇੱਕ ਇਤਬਾਰ ਬਣਿਆ ਤੇ ਲੌਂਗ ਟਾਈਮ ਜਿਹੜਾ ਲੰਮਾ ਸਮਾਂ ਇਸ ਤਰ੍ਹਾਂ ਹੀ ਬਣਿਆ ਰਵੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰੇ ਕਿੰਨੇ ਕੁ ਤੱਕ ਲੈ ਦੇ ਕੀ ਆ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰੀ ਜਾਈਏ, ਇਹ 52,000 ਦੀ ਦੇ ਦਾਂਗੇ।
ਹਾਂਜੀ, 52,000 ਦੀ ਆ।
ਹਾਂਜੀ
ਠੀਕ, ਅੱਧ ਸਮਾਂ ਤਾਂ ਮਤਲਬ ਕਿ ਬਤੀਤ ਹੋ ਗਿਆ ਨਾ, ਅੱਧ ਸਮਾਂ ਤਾਂ ਲੰਘ ਗਿਆ, ਅੱਧਾ ਸਮਾਂ ਤਾਂ ਜਿਹੜਾ ਦੋਸਤੋ ਲੰਘ ਗਿਆ, ਠੀਕ ਹੈ।
ਹਾਂਜੀ, ਅੱਧ ਸਮਾਂ ਹੋ ਗਿਆ ਵੀਰ ਜੀ ਇਹਦਾ ਬਦਲੀ।
5 ਮੰਥ ਤਾਂ ਬਿਲਕੁਲ ਕੰਪਲੀਟ ਕਰੀ ਖੜੀ ਆ, ਤੇ ਅੱਗੇ 5 ਕੁ ਮਹੀਨੇ ਦਾ ਸਮਾਂ ਹੈਗਾ, ਠੀਕ ਆ।
ਹਾਂਜੀ, ਪਰ ਜੇ ਅੱਜ ਤਾਜੀ ਸੂਈ ਹੁੰਦੀ ਵੀਰ ਜੀ, ਫਿਰ ਇਹ ਲੱਖ ਸਵਾ ਲੱਖ ਦੀ ਮੈਂਹ ਸੀ ਵੀਰ ਜੀ।
ਹਾਂਜੀ, ਤੇ ਉਹ ਕੋਈ ਸ਼ੱਕ ਨਹੀਂ ਹੈਗਾ ਜੀ, ਹੈ ਨਾ।
ਹਾਂਜੀ।
ਤੇ ਫਿਲਹਾਲ ਜਿਹੜੀ ਦੋਸਤੋ ਵੀਰ ਨੇ ਡਿਮਾਂਡ ਦੱਸ ਦਿੱਤੀ ਆ, ਠੀਕ ਆ, ਇਹ ਜਿਹੜਾ ਮੁੱਲ ਹੈਗਾ ਤੇ ਵਿੱਚੋਂ ਛੋੜ ਆ, ਵਿੱਚੋਂ ਗੁੰਜਾਇਸ਼ ਜਿੰਨੀ ਆ ਉਹ।
ਇੱਕ ਵੀਰ ਜੀ ਹੋਰ ਬੇਨਤੀ ਹੈ ਵੀਰਾਂ ਗਾੜੀ ਵੀ ਜਿਹੜੇ ਵੀਰ ਨੇ ਫੋਨ ਕਰਨਾ ਹੁੰਦਾ, ਵਿੱਚੋਂ 1000-500 ਦੀ ਮਾਨਤਾ ਨਹੀਂ ਹੁੰਦਾ ਥੋੜਾ ਬਹੁਤਾ।
ਹਾਂਜੀ,
ਵੀਰ ਕਈ ਆ ਕੇ ਆਖਣਗੇ 45 ਲੈ ਲਓ ਜੀ, 42 ਲੈ ਲਓ, ਇੰਨਾ ਵੀਰ ਜੀ ਫਰਕ ਨਹੀਂ ਹੁੰਦਾ ਆਪਣਾ ਵੀਡੀਓ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਜਿਹੜਾ ਵੀਰ ਆਉਂਦਾ ਵਾ, ਚਲੋ ਮਾਣ ਤਾਨ ਜ਼ਰੂਰ ਕਰਾਂਗੇ, ਇਹ ਨਹੀਂ ਵੀ ਆਪਾਂ ਜੇ 52 ਮੰਗੇ ਤੇ 52 ਹੀ ਦੇਵਾਂਗੇ, ਪਰ ਇੰਨਾ ਨਹੀਂ, ਥੋੜਾ ਫਰਕ ਹੁੰਦਾ ਆਪਣਾ।
ਇਹ ਦੋਸਤੋ ਥੋੜਾ ਬਹੁਤਾ, ਠੀਕ ਆ, ਠੀਕ
ਹਾਂਜੀ, 1000 2000 ਦਾ ਹੀ ਫਰਕ ਹੁੰਦਾ ਹੈ, ਤੇ ਮੇਰਾ ਵੀਰ ਜ਼ਿਆਦਾ ਕੋਈ ਇਦਾਂ ਨਾ ਕਰਿਆ ਕਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ ਆ ਜਾਓ ਅਗਲੇ ਬੰਨੇ, ਤੇ ਇੱਕ ਹੋਰ ਮੱਝ ਆ, ਇਹ ਵੀ ਤੋਕੜ ਗੱਭਣ ਆ, ਗੱਲਬਾਤ ਇਹਦੇ ਬਾਰੇ ਆਪਾਂ ਕਰ ਲੈਂਦੇ ਆ। ਤੇ ਵੀਰ ਇਹਦੀ ਕੀ ਡਿਟੇਲ ਆ ਸੈਕਿੰਡ ਨੰਬਰ ਵਾਲੀ ਦੀ?
ਵੀਰ ਜੀ, ਇਹਦੇ ਥੱਲੇ 8 ਕਿਲੋ ਦੁੱਧ ਹੋਊਗਾ।
ਅੱਛਾ ਜੀ,
ਜਿਹੜਾ ਮਿਲਣ ਵਾਲਾ।
ਹਾਂ।
ਤੇ ਇਹ 3 ਮਹੀਨੇ ਗੱਭਣ ਜੀ, ਚੈੱਕ ਪਾਸ।
ਅੱਛਾ ਜੀ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, 3 ਮਹੀਨੇ ਗੱਭਣ ਤੇ 8 ਕਿਲੋ ਦੁੱਧ।
ਹਾਂ, 8 ਕਿਲੋ।
ਹਾਂਜੀ।
ਠੀਕ ਆ। ਤੇ ਬਾਕੀ ਮਿਲ ਮੁੱਲ ਵਿੱਚ ਮਿੱਠੀ ਬਿਲਕੁਲ।
ਮੈਂ ਨਾ ਵੀਰ ਜੀ ਕੋਈ ਕਹਿਣ ਵਾਲੀਆਂ ਗੱਲਾਂ ਨਹੀਂ ਆ, ਭਾਵੇਂ ਕੋਈ ਜਨਾਨੀ ਚੋਵੇ, ਭਾਵੇਂ ਬੰਦਾ ਚੋਵੇ, ਜਿਹੜਾ ਮਰਜ਼ੀ ਕੋਈ ਜੀ ਚੋਵੇ।
ਪਹਾੜੇ ਪਹਾੜੇ ਪੂੜੇ ਚਾੜਤੇ ਆ।
ਮੈਂ ਨਾ ਪਹਾੜਾ ਪਾਓ, ਵੰਗਾ ਲੈ ਲੈਂਦੀ ਮਗਰਲੀ ਲੱਤਾਂ ਨੂੰ।
ਹਾਂਜੀ। ਅੱਛਾ ਜੀ।
ਹਾਂ, ਕੋਈ ਇਹ ਨਹੀਂ ਵੀ ਜੂੜ ਕੇ ਲਾ ਕੇ ਕਰਨੀ ਆ, ਬਸ ਉਦਾਂ ਮਾੜਾ ਜਿਹਾ ਅੜਾ ਜਿਹਾ ਕਰਨਾ ਵਾ ਵੀ ਇਹਦੀ ਲੱਤਾਂ ਨੂੰ ਜੂੜ ਪਿਆ ਵਾ।
ਹਾਂ, ਇਹ ਨਾਗਾ ਕਰਨਾ ਇੱਕ।
ਹਾਂ, ਨਾ ਜਾਈ ਆ।
ਹਾਂ,
ਹਾਂ, ਉਹ ਵੀ ਜਿੱਦਾਂ ਘਰ ਵਾਲੇ ਗਜਾਏ ਹੁੰਦੇ ਫਿਰ ਉਦਾਂ ਫਿਰ ਕਰ ਚੋਣੇ ਪੈਂਦੇ ਵੀਰ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਮਤਲਬ ਹੁਣ 8 ਕਿਲੋ ਬਿਲਕੁਲ ਰੈਡੀ ਆ ਤਾਂ 3 ਮਹੀਨੇ ਦੀ ਗੱਭਣ ਚੈੱਕ ਪਾਸ ਆ।
ਰੈਡੀ ਹੈ ਵੀਰ ਜੀ ਦੁੱਧ, 3 ਮਹੀਨੇ ਚੈੱਕ ਪਾਸ ਆ।
ਠੀਕ ਆ ਜੀ। ਤੇ ਸੂਏ ਅੱਗੇ ਤੀਜੇ ਲਈ ਗੱਭਣ ਆ ਜੀ?
ਹਾਂਜੀ, ਜੇ ਤੀਜੇ ਲਈ ਗੱਭਣੇ ਵੀਰ ਜੀ।
ਤੀਜੇ ਲਈ ਗੱਭਣ।
ਹਾਂਜੀ,
ਤੇ ਮੱਝ ਜਿਹੜੀ ਦੋਸਤੋ ਤੁਸੀਂ ਇਹ ਵੀ ਵੇਖ ਲਓਗੇ, ਬਿਲਕੁਲ ਭਰਵਾਂ ਪਿੰਡਾ, ਠੀਕ ਆ। ਪੁੱਠਾ ਪਾਠਾ ਵੇਖੋ ਤੁਸੀਂ, ਚੜਾਈ ਚੜੂਈ ਪੂਰੀ ਆ। ਬਾਕੀ ਆਪਾਂ ਤੁਹਾਨੂੰ ਖੋਲ ਕੇ ਨਾਲ ਦੀ ਨਾਲ ਤੋਰ ਕੇ ਦਿਖਾਉਣੇ ਆ ਤੇ ਵਧੇਰੇ ਜਿਹੜੀ ਆ ਤੁਹਾਨੂੰ ਸਮਝ ਆ ਜੂ ਗੱਲਬਾਤ। ਆਹ ਕਰੋ, ਕੱਦ ਕਾਠੀ ਇਹਦਾ ਵੀ ਚੰਗਾ ਹੈ, ਠੀਕ ਹੈ ਜੀ। ਵੀ ਐਵੇਂ ਕੋਈ ਬਾਹਲੀ ਛੋਟੀ ਜਿਹੀ ਨਹੀਂ ਕਵਾਂਗੇ ਤੇ ਬਾਹਲੀ ਵੱਡੀ ਨਹੀਂ, ਵਿੱਚ ਵਿੱਚ ਵਿਚਾਲਾ ਮੇਲ ਆ ਪੂਰਾ ਮੀਡੀਅਮ। ਤੁਸੀਂ ਹਾਈਟ ਇਸ ਮੱਝ ਦੀ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ 8 ਕਿਲੋ ਜਿਹੜਾ ਦੁੱਧ ਆ ਇਹਦੇ ਕੋਲ ਹੈਗਾ ਹੁਣ, ਦੋਨੋਂ ਡੰਗ ਮਿਲਦੀ ਆ। ਇਸੇ ਤਰ੍ਹਾਂ ਹੀ ਪਹਾੜੇ ਚਾੜ ਤੇ ਬਿਲਕੁਲ ਤੁਸੀਂ ਪਰਫੋਰਮ ਕਰਨਾ ਤੇ ਮਗਰਲੇ ਪੈਰ ਨੂੰ ਤੁਸੀਂ ਜਿਹੜਾ ਦੋਸਤੋ ਨਿਆਣਾ ਜੂਟ ਪਾ ਕੇ, ਰੱਸੀ ਪਾ ਕੇ ਚਵਾਈ ਕਰ ਸਕਦੇ ਹੋ, ਠੀਕ ਆ।
ਚੱਲ ਛੱਡ ਦੇ ਨੀ। ਕੋਈ ਉਹੋ ਜਿਹੀਆਂ ਵੀਰ ਜੀ ਨਖਾਪਣੀ ਨਹੀਂ ਆ।
ਹਾਂ,
ਹਾਂ,
ਲਓ ਵੀ ਭਰਾਵੋ, ਠੀਕ ਆ। ਤੇ ਆਹ ਜਿਹੜੀ ਮੂੰਹ ਮੱਥੇ ਤੋਂ ਇੱਕ ਵਾਰੀ ਹੈ ਫੇਰ ਦੇਖ ਲਓ, ਠੀਕ ਆ ਜੀ।
ਬਸ ਪੂਛ ਤੇ ਵਾਲ ਹੀ ਵੀਰ ਜੀ ਜਿਹੜੇ ਚਾਰ ਕੁ ਚਿੱਟੇ ਆ, ਬਾਕੀ ਸਾਰੀ ਕਾਲੀ ਸ਼ਾਹ ਮੈਂ। ਹਾਂਜੀ,
ਠੀਕ ਆ। ਤੇ ਇਹਦਾ ਵੀ ਲਫਟੈਂਟ ਸਿੰਘ ਕਿੰਨਾ ਕੁ ਮੁੱਲ ਫਿਰ?
ਇਹ ਵੀਰ ਜੀ 2 ਘੱਟ 60 ਦੀ ਦੇ ਦਾਂਗੇ।
2 ਘੱਟ 60 ਦੀ।
ਹਾਂਜੀ, 58,000 ਦੀ।
ਠੀਕ ਆ। 58 ਦੀ ਹੈ, ਵਿੱਚੋਂ ਗੁੰਜਾਇਸ਼ ਹੋ ਜੂਗੀ।
ਹਾਂਜੀ, 58। ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ ਵੀਰ ਜੀ ਵਿੱਚੋਂ।
ਠੀਕ ਆ।
ਹਾਂਜੀ,
ਵਿੱਚੋਂ ਮਾਣ ਤਾਣ ਜਿਹੜਾ ਦੋਸਤੋ ਮੌਕੇ ਦਾ ਹੁੰਦਾ, ਠੀਕ ਆ। ਇੱਕ ਵਾਰੀ ਆਪਦੀ ਨਿਗਾਹ ਦੇ ਵਿੱਚੋਂ ਜ਼ਰੂਰ ਕੱਢ ਲਿਓ, ਘਰੇ ਆਣ ਕੇ ਦੇਖ ਲਿਓ, ਪਸੰਦ ਆਊਗੀ ਤੁਹਾਨੂੰ ਚੀਜ਼। ਪਸੰਦ ਆਈ ਦਾ ਜਿਹੜਾ ਦੋਸਤੋ ਤੋਲ ਮੋਲ ਆ, ਥੋੜ੍ਹਾ ਬਹੁਤਾ ਇੱਧਰ ਉੱਧਰ ਕੋਈ ਗੁੰਜਾਇਸ਼ ਹੁੰਦੀ ਹੈ ਮੌਕੇ 'ਤੇ, ਉਹ ਜ਼ਰੂਰ ਨਿਕਲ ਜਾਂਦੀ ਆ। ਉਹ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਵਾਰੀ ਅੱਖੀਂ ਦੇਖ ਲਿਓ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ 'ਤੇ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ ਤੇ ਬਿਲਕੁਲ ਮੈਨੂੰ ਲੱਗਦਾ ਵੀ ਤਾਜ਼ੀ ਸੂਣ ਵਾਲੀ ਆ, ਪੁੱਛਦੇ ਆ। ਲਫਟੈਣ ਭਾਈ, ਕੀ ਇਹਦੀ ਇਨਫੋਰਮੇਸ਼ਨ?
ਇਹ ਵੀ ਜੀ ਤੀਜੇ ਸੂਏ ਵਾਸਤੇ ਗੱਭਣ ਆ ਮੈਂ।
ਅੱਛਾ ਜੀ, ਠੀਕ ਆ।
ਹਾਂਜੀ, ਘਰ ਵਾਲੇ ਤੀਜੇ ਆਂਦੇ ਤੀਜਾ ਹੀ ਹੋਊਗੀ, ਤੇ ਮੈਂ ਇਹ ਆ ਵੀ ਥੱਲੇ ਵੀ ਜੀ ਦਿਨ ਲੈ ਜਾਊਗੀ 10, ਪਰ ਇਹ ਆ ਵੀ ਥੱਲੇ ਥੁੱਲੇ ਦੀ ਬੜੀ ਮੈਂ ਸਾਫ ਆ।
ਹਾਂ ਹਾਂ, ਠੰਡੀ ਸੀਲ ਵੀ ਬੜੀ ਹੈ।
ਹਾਂ, ਠੰਡੀ ਸੀਲ, ਕੋਈ ਗੱਲਾਂ ਕਰਨ ਵਾਲੀਆਂ ਨੇ ਵੀਰ ਜੀ।
ਲਓ,
ਹਾਂਜੀ, ਉਥੇ ਤਿੱਪੀ ਤਪਾਈ, ਕੋਈ ਵੰਗਾ ਨਹੀਂ ਪਾਇਆ, ਕੁਝ ਨਹੀਂ ਕੀਤਾ, ਐਦਾਂ ਥੱਲੇ ਬਹਿ ਕੇ ਤਿੱਪੀ ਸੀ।
ਹਾਂ ਹੈਂ ਆ ਜਿਵੇਂ ਜਿਹੜੇ ਹਿਸਾਬ ਨਾਲ ਖਲੋਣੀ ਇਹਦੀ ਤੇ ਲੱਗਦਾ ਬਹਾਨਾ ਬਣਾਊਗੀ।
ਹਾਂਜੀ, ਮੈਂ ਨਾ ਵੀਰ ਜੀ ਆਹ ਢਿੱਲਾ ਢੁੱਲਾ ਨਹੀਂ ਆਇਆ, ਸਾਰੀਆਂ ਬਲੈਡਰ ਬੰਦ ਹੋ ਗਈ ਥੱਲੇ ਜੀ, ਜਿੱਡੀ ਗਾਹ ਓਡਾ ਚੱਡਾ ਮਾਰੂ ਥੱਲੇ।
ਆਹ ਵੇਖੋ, ਠੀਕ ਆ। ਹਾਂ, ਲਓ ਵੀ ਦੋਸਤੋ, ਇਹ ਮੈਂਹ ਵੀ ਪੂਰੀ ਕਮਾਲ ਕਰੂਗੀ, ਠੀਕ ਆ।
ਹਾਂਜੀ।
ਦਿਨ ਬੇਸ਼ੱਕ ਵੀਰਾਂ ਦਾ ਹਜੇ ਲਿਜਾਂਦੀ ਆ।
ਇਹ ਪਰ ਵੇਖ ਲਓ ਵੀਰ ਜੀ, ਕੋਈ ਵੀਰ ਆ ਗਿਆ ਇੱਥੇ ਨਾ ਆਖੇ ਵੀ ਨਿੱਕੀ ਆ, ਆਪਣੀ ਹਾਈਟ ਨੂੰ ਇਹ ਵੀ ਮੈਂਹ ਨਿੱਕੀ ਆ ਪਰ ਹੈਗੀ ਕਰਤੂਤ ਵਾਲੀ ਜੇ।
ਤੇ ਹਾਂ ਹਾਂ, ਬਿਲਕੁਲ।
ਹਾਂਜੀ।
ਹਾਈਟ ਜਿਹੜੀ ਦੋਸਤੋ ਮੀਡੀਅਮ ਤੋਂ ਤੁਸੀਂ ਮਾਈਨਸ ਮੰਨ ਲਿਓ, ਠੀਕ ਆ, ਮਾਈਨਸ ਥੱਲੇ ਨੂੰ ਮੰਨ ਲਿਓ, ਤੇ ਸਮੱਧਰ ਜਿਹਾ ਕੱਦ ਆ।
ਹਾਂ,
ਤੇ
ਇਹ ਨਹੀਂ ਵੀ ਇਹਨੇ ਖਾਪਣੀ ਐ ਇਦਾਂ ਹੀ, ਇਹਨੂੰ ਬਸ ਟੇਪ ਲੈਣੀ ਇਦਾਂ ਹੀ, ਕੋਈ ਭੁੜਕਣ ਭੜਕਣ ਵਾਲਾ ਕੰਮ ਨਹੀਂ ਹੈਗਾ ਜਿਹਦਾ।
ਹਾਂ, ਬਿਲਕੁਲ।
ਹਾਂਜੀ।
ਤੇ ਬਿਲਕੁਲ ਇੱਕ ਜਿਹੜੀ ਦੋਸਤੋ ਇਹ ਜਿਹੜੀ ਵਾਧੇ ਬੰਦੀ ਵਾਲੀ ਗੱਲ ਆ ਵੀ ਇੱਕ ਗਰਮੀ ਦੇ ਵਿੱਚ ਬਿਲਕੁਲ ਤਿਆਰੀ ਦੇ ਵਿੱਚ ਆ, ਤੇ ਰੇਟ ਭਾਅ ਪੜਤਾ ਵੀ ਤੁਸੀਂ ਸੁਣੋਗੇ ਤੇ ਬਿਲਕੁਲ ਜਾਇਜ਼ ਤੇ ਜੈਨੂਅਨ ਜਿਹਾ ਰੇਟ ਹੋਵੇਗਾ, ਠੀਕ ਆ।
ਕੋਈ ਭਾਰ ਦੀ ਸ਼ਿਕਾਇਤ ਹੋਵੇ, ਕੋਈ ਥਣ 'ਚ ਵੱਧ ਘਾਟ ਹੋਵੇ, ਉਹਦੀ ਆਪਣੀ ਗਰੰਟੀ ਹੋਊਗੀ ਜੀ।
ਤੇ ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਜਿਹੜੇ ਵੀਰ ਨੇ ਖਾਸ ਤੌਰ ਤੇ ਬਿਲਕੁਲ 8-7 ਦਿਨ ਕੋਈ ਹਫ਼ਤਾ ਕੁ ਤੁਹਾਨੂੰ ਸੰਭਾਲਣ ਦੀ ਲੋੜ ਆ, ਠੀਕ ਆ, ਵੀ ਹੈ ਤਾਂ ਮਤਲਬ ਵੀ ਚਲੋ ਗਾਂ ਤਿਆਰੀ ਤਾਂ ਕਰਦੀ ਆਉਂਦੀ ਪਈ ਆ, ਲਾਹੇ ਪਈ ਆ, ਤੇ ਹੁਣ ਤਾਂ ਗਾਂ ਬਣਾਉਣਾ ਥਣਾਉਣਾ ਹੀ ਇਹਨੇ, ਠੀਕ ਆ।
ਉਹਦਾ ਪਾਉਣ ਦਾ ਇਰਾਦਾ ਨਹੀਂ, ਮੈਂ ਚਲੋ ਪਾ ਦੇਣੇ ਡੰਗਰ ਦੋ ਹੀ ਆ, ਹਾਂ ਤਿਆਰ ਕਰਕੇ ਵੇਚਣ ਦਾ ਇਰਾਦਾ।
ਹਾਂ,
ਮੈਂ ਚਲੋ ਡੰਗਰ ਦੋ ਹੀ ਆ ਪਾ ਦੇਣੇ।
ਠੀਕ ਆ।
ਹਾਂਜੀ। ਟਰੈਕਟਰ ਤੇ ਨਾ
ਆਹ ਦੇਖੋ ਜੀ।
ਵੀਰ ਚੱਡਾ ਮਾਰੂ ਥੱਬੇ ਦਾ ਰੱਖ ਕੇ।
ਹਾਂ
ਹਾਂਜੀ, ਢਿੱਲਾਂ ਢੁੱਲਾਂ ਬੜੀਆਂ ਕਰਮਾਂ ਵਾਲੀ ਦੇ ਦੇਣੀ ਆ, ਬਸ ਜਿਹੜੇ ਦੇਣੇ ਆ ਵੀ ਦਿਨ ਦਾ ਲੈ ਜੂਗੀ।
ਦਿਨ ਕਰਦੇ ਹਾਂ, ਆ ਦਿਨ ਲੈ ਜੂਗੀ 10 ਕੁ, ਠੀਕ ਆ।
ਹਾਂਜੀ, ਜਿਹੜੀ ਗੱਲ ਹੈਗੀ ਆ ਬਾਕੀ ਇਹ ਵੀ ਤੇ ਮਾਣਾ ਵੀ ਜੀ ਕੋਈ ਸੋਨੇ ਵਰਗੀ ਆ ਤੇ।
ਤੇ ਬਾਕੀ ਤਿੱਪਣ ਵਧੀਆ ਹਾਂ ਹਾਂ, ਚਲੋ ਤੇ ਇੱਕ ਰੇਟ ਜ਼ਰੂਰ ਦੱਸ ਦਿਓ ਵੀਰ ਵੀ ਕਿੰਨੇ ਕੁ ਤੱਕ?
ਹਾਂਜੀ। ਇਹ ਵੀ ਜੀ 55,000 ਦੀ ਦੇ ਦਾਂਗੇ।
55 ਰੇਟ ਵੀ ਜਾਇਜ਼ ਹੈ, ਬਿਲਕੁਲ ਠੀਕ ਆ।
ਹਾਂਜੀ ਹਾਂਜੀ, ਜੈ ਜੀ ਵੀਰ ਜੀ, ਆਪਣੇ ਮੁੱਲ ਓਨੇ ਹੀ ਹੁੰਦੇ ਆ ਵਾਜਬ ਜੇ, ਵੀ ਜੇ ਆਪਾਂ ਕੋਈ 65 ਦੀ ਕਰਨਾ, ਕੋਈ ਤਾਂ 70 ਨਹੀਂ ਕਰਨਾ, ਮੁੱਲ ਆਪਾਂ ਓਨੇ ਹੀ ਕਰੀਦੇ ਆ ਵੀ ਜਿੰਨੇ ਕੁ ਲੈ ਹੀ ਲੈਣੇ ਆ।
ਹਾਂ, ਬਿਲਕੁਲ।
ਹਾਂਜੀ।
ਤੇ ਜਾਇਜ਼ ਮੁੱਲ ਆ ਦੋਸਤੋ, ਠੀਕ ਆ, ਤੁਹਾਨੂੰ ਵੀ ਜਾਇਜ਼ ਲੱਗੂਗਾ ਕਿਉਂਕਿ ਮੱਝ ਆ, ਠੀਕ ਆ। ਤੇ ਵਹਿੜਾਂ ਦਾ ਵੀ ਅੱਜ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਬਾਜ਼ਾਰ ਕਾਫੀ ਤੇਜ਼ ਆ। ਇਹ ਮੱਝ ਆ ਬਿਲਕੁਲ ਇੱਕ ਤਾਜ਼ੀ ਸੂਣੀ ਆ, ਠੀਕ ਆ। ਤੇ ਜੇਕਰ ਭਾਈ ਲਫਟੈਣ ਸਿੰਘ ਆਪਾਂ ਗੱਲ ਕਰ ਲਈਏ ਨਾ, ਤਾਂ ਇਸ ਭਾਅ ਦੀਆਂ ਘੱਟੋ ਘੱਟ ਤੋਕੜ ਹੀ ਆਉਂਦੀਆਂ, ਤੋਕੜ ਵੀ ਵਿਕੀ ਜਾਂਦੀਆਂ।
ਤੋਕੜਾਂ ਵੀ ਜੀ ਮੁੱਲ ਤੋਕੜਾਂ ਦਾ ਹੁੰਦਾ ਵਾ, ਪਰ ਇਹ ਆ ਵੀ ਚਲੋ ਜੇ ਉਹਨਾਂ ਮਈਆਂ ਚੰਗੀਆਂ ਵੀ ਜੀ ਹੈਂ, ਇਹ ਆ ਵੀ ਇਹ ਕੋਈ ਵੀ ਚੋਈ ਜਾਵੇ ਤੇ ਗਾਂ ਫਿਰ ਆਸ ਆ ਵੀ ਡੰਗਰ ਨੇ ਸੂ ਬਣਾ ਜੀ।
ਹਾਂ ਹਾਂ, ਸੂ ਪੈਣਾ, ਠੀਕ ਆ।
ਹਾਂਜੀ।
ਇੱਥੇ ਆਸ ਹੈਗੀ ਪੈਸੇ ਲਾਏ ਦੇ ਵੀ ਯਾਰ, ਇੱਕ ਤਾਂ ਚਲੋ ਦੁੱਧ 8 ਕਿੱਲੋ ਇਹਦੇ ਕੋਲ ਆ, ਇੱਕ ਚਲੋ ਗਾਂ ਬਣੀ ਵੀ ਹੈਗੀ ਆ, ਚੈੱਕ ਪਾਸ ਆ।
ਇਹ ਡੰਗਰ। ਹਾਂਜੀ ਹਾਂਜੀ। ਹੁਣ ਆਪਾਂ ਕਿਹੜੇ ਡੰਗਰ ਸੱਜਰ ਲੈ ਜਾਂਦੇ ਆ, ਗਾਂ ਛੇਤੀ ਵੱਤਰ ਨਹੀਂ ਆਉਂਦਾ, ਪੈਸੇ ਵੀ ਆਪਾਂ 60 65 ਹਜ਼ਾਰ 70 ਹਜ਼ਾਰ ਲਾ ਲੈਂਦੇ ਆ, ਗਾਏ ਗਾਂ ਬਣਦੀਆਂ ਨਹੀਂ ਆ।
ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਵੀ ਗਾਂ ਵਾਧੇ ਬੰਦੀਆਂ ਵਾ, ਵੀ ਗਾਂ ਆਸ ਹੋ ਜਾਂਦੀ ਚੀਜ਼ ਦੀ।
ਆਸ ਹੋ ਜਾਂਦੀ ਹੈ, ਠੀਕ ਆ ਜੀ।
ਹਾਂ, ਵੀ ਸੂਣ ਵਾਲੀਆਂ। ਹਾਂਜੀ।
ਅੱਜ ਦੋਸਤੋ ਵੀਰ ਲਫਟੈਣ ਦੇ ਕੋਲੇ ਤਿੰਨ ਐਨੀਮਲ ਜਿਹੜੇ ਆ ਮੱਝਾਂ ਦੇ ਵਿੱਚ, ਝੋਟੀਆਂ ਦੇ ਵਿੱਚ ਅੱਜ ਅਵੇਲੇਬਲ ਨੇ, ਠੀਕ ਆ। ਤੋਕੜ ਗੱਬਣ ਦੋ ਆਪਾਂ ਤੁਹਾਨੂੰ ਦਿਖਾਤੀਆਂ ਨੇ, ਇੱਕ ਤੁਹਾਨੂੰ ਲਾਸਟ ਤੇ ਬਿਲਕੁਲ ਹੌਲੇ ਮੁੱਲ ਦੀ ਜਿਹੜੀ ਮੱਝ ਹੈਗੀ ਦੋਸਤੋ, ਉਹ ਦਿਖਾਤੀ ਆ। ਹਜੇ 10 ਕੁ ਦਿਨ ਵੀਰਾਂ ਦਾ ਵੀ ਲੈ ਜਾਊਗੀ, ਠੀਕ ਆ। ਬੰਨਾ ਪੂਰਾ ਠੀਕ ਆ। ਬਾਕੀ ਤੁਸੀਂ ਲਾਏ ਦੂਰੋਂ ਵੇਖ ਸਕਦੇ ਹੋ ਵੀ ਹਵਾਨਾ ਲੇਵਾ ਬਣਾਉਣਾ ਸ਼ੁਰੂ ਕੀਤਾ, 10 ਕੁ ਦਿਨ ਲੈਂਦੀ ਆ। ਤੇ ਗੱਲਬਾਤ ਕਰ ਸਕਦੇ ਹੋ। ਨੰਬਰ ਆਪਾਂ ਵੀਰ ਲਫਟੈਣ ਦੇ ਪੁੱਛਦੇ ਆ, ਕਾਲ ਜਿਨ੍ਹਾਂ ਤੇ ਤੁਸੀਂ ਕਰਨੀ ਆ। ਹਾਂਜੀ।
6294।
ਹਾਂਜੀ।
04709।
ਹਾਂਜੀ।
6294904709, ਇਹ ਨੰਬਰ ਤੇ ਵੀ ਜੀ ਕਾਲ ਕਰ ਸਕਦੇ।
ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।